ਫਗਵਾੜਾ ਦੇ ਮਹੱਲਾ ਗੁਰੂ ਤੇਗ ਬਹਾਦਰ ਨਗਰ ਟਿੱਬੀ ਦੇ ਸਮੂਹ ਮਹੱਲਾ ਵਾਸੀਆਂ ਵੱਲੋਂ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਦੌਰਾਨ ਜਿੱਥੇ ਫਾਟਕ ਤੋਂ ਲੈ ਕੇ ਇੰਡਸਟਰੀ ਏਰੀਏ ਮੋੜ ਤੱਕ ਬੂਟੇ ਲਗਾਏ ਗਏ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਮਹੱਲਾ ਵਾਸੀਆਂ ਨੂੰ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਕਰਨ ਦੀ ਵੀ ਅਪੀਲ ਕੀਤੀ। ਉੱਥੇ ਹੀ ਉਹਨਾਂ ਮਹੱਲੇ ਦੇ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰ ਇੱਕ ਚੰਗੇ ਨਾਗਰਿਕ ਬਣਨ ਦੀ ਵੀ ਅਪੀਲ ਕੀਤੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਸਮਾਜ ਨੂੰ ਸੇਧ ਦੇਣ ਵਾਲੇ ਅਹਿਮ ਪ੍ਰੋਜੈਕਟ ਵੀ ਕੀਤੇ ਜਾਣਗੇ। ਉਹਨਾਂ ਸਮੂਹ ਮਹੱਲਾ ਵਾਸੀਆਂ ਨੂੰ ਜਿੱਥੇ ਇਹਨਾਂ ਕਾਰਜਾਂ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ, ਉੱਥੇ ਹੀ ਪ੍ਰਵਾਸੀ ਭਾਰਤੀਆਂ ਦਾ ਵੀ ਉਹਨਾਂ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਕਾਰਜ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਮੁਹੱਲੇ ਦੇ ਸਾਰੇ ਨੌਜਵਾਨ ਵੀਰਾਂ ਨੂੰ ਅੱਜ ਬੂਟੇ ਲਵਾਉਣ ਦਾ ਮੌਕਾ ਮਿਲਿਆ। ਅਸੀਂ ਜਿਸ ਤਰ੍ਹਾਂ ਬਾਹਰ ਜਾ ਕੇ ਬੂਟੇ ਲਵਾਉਂਦੇ ਸੀ, ਅੱਜ ਸਾਨੂੰ ਮੁਹੱਲੇ ਵਿੱਚ ਬੂਟੇ ਲਵਾਉਣ ਦਾ ਮੌਕਾ ਮਿਲਿਆ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਨਗਰ ਦਾ ਗੇਟ ਆ, ਗੇਟ ਨੂੰ ਸਾਡੀ ਸਭਾ ਵੱਲੋਂ ਰੰਗ ਕਰਵਾਇਆ ਗਿਆ ਅਤੇ ਮੁਹੱਲੇ ਵਿੱਚ ਸਾਰੇ ਗਮਲੇ ਰੱਖੇ ਗਏ। ਅੱਜ ਦੀ ਜਿਹੜੀ ਸੇਵਾ ਹੈ, ਨਿਰੰਜਨ ਦਾਸ ਮਹਿਮੀ ਜੋ ਕਿ ਭਾਰਤਵਾਦੀਆਂ ਤੋਂ ਤੇ ਸੰਤੋਸ਼ ਕੁਮਾਰ ਜੀ ਮਹਿਮੀ ਭਾਰਤਵਾਦੀਆਂ ਤੋਂ ਇੰਗਲੈਂਡ ਵਾਸੀ, ਉਹਨਾਂ ਨੇ ਅੱਜ ਦੇ ਬੂਟਿਆਂ ਦੀ ਸੇਵਾ ਕੀਤੀ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਅਸੀਂ ਇਹਨਾਂ ਸਾਰੇ ਵੀਰਾਂ ਦੇ ਬਹੁਤ ਧੰਨਵਾਦੀ ਜਿਨ੍ਹਾਂ ਨੇ ਐਡਾ ਸਹਿਯੋਗ ਕੀਤਾ। ਅਸੀਂ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਵੱਧ ਚੜ੍ਹ ਕੇ ਸਾਡੇ ਨਾਲ ਸਹਿਯੋਗ ਦਿਓ ਤਾਂ ਜੋ ਕਿ ਆਪਾਂ ਜੋ ਮੁਹੱਲੇ ਦੇ ਅਧੂਰੇ ਕੰਮ ਆ ਉਹ ਆਪਾਂ ਪੂਰੇ ਕਰ ਸਕੀਏ।
ਸਾਡੇ ਜਿਹੜੇ ਐਨ ਆਰ ਆਈ ਭਰਾ ਬਾਹਰ ਬੈਠੇ ਪ੍ਰਦੇਸ਼ਾਂ ਦੇ ਵਿੱਚ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਇੱਕ ਮੈਸੇਜ ਦੇਣ ਦਾ ਉਹਨਾਂ ਨੇ ਸਾਨੂੰ ਉਪਰਾਲਾ ਕੀਤਾ ਕਿ ਆਪਣੇ ਪਿੰਡ ਸਮਾਜ ਨੂੰ ਤੇ ਜੋ ਵੀ ਆਪਣੇ ਮੁਹੱਲਾ ਨਿਵਾਸੀ ਸਾਰਿਆਂ ਨੂੰ ਇੱਕ ਮੈਸੇਜ ਜਾਣਾ ਚਾਹੀਦਾ ਕਿ ਸਾਡੇ ਪਿੰਡ ਦੇ ਵਿੱਚ ਇੱਕ ਵੱਖਰਾ ਹੀ ਵਾਤਾਵਰਨ ਹੋਣਾ ਚਾਹੀਦਾ। ਉਹਨਾਂ ਨੇ ਸਾਨੂੰ ਮੈਸੇਜ ਲਾਇਆ ਸੀ ਕਿ ਅਸੀਂ ਉਪਰਾਲਾ ਅਸੀਂ ਕਰ ਯਾਨੀ ਕਿ ਸਹਿਯੋਗ ਅਸੀਂ ਕਰਾਂਗੇ, ਉਪਰਾਲਾ ਤੁਸੀਂ ਕਰੋ ਕਿ ਪਿੰਡ ਦੇ ਵਿੱਚ ਆਪਣੇ ਫਾਟਕ ਤੋਂ ਲੈ ਕੇ ਇੰਡਸਟਰੀ ਏਰੀਆ ਮੋੜ ਜੋ ਕਿ ਸੰਘਾ ਮਾਰਕੀਟ ਦੇ ਤੱਕ, ਗੌਰਮੈਂਟ ਆਪਣੇ ਢਿੱਲੋਂ ਪਬਲਿਕ ਸਕੂਲ ਦੇ ਨਾਲ ਨਾਲ ਜਿੰਨੀ ਵੀ ਰੋਡ ਲੱਗਦੀ ਆ, ਉੱਥੇ ਬੂਟੇ ਲਾਉਣ ਦਾ ਉਪਰਾਲਾ ਕੀਤਾ। ਅਸੀਂ ਬਾਹਰਲੇ ਜਿੰਨੇ ਵੀ ਐਨ ਆਰ ਆਈ ਭਰਾ ਉਹਨਾਂ ਦਾ ਵੀ thank you ਕਰਦੇ ਹਾਂ। ਨੰਬਰ ਦੋ, ਆਪਣੇ ਮੁਹੱਲਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨੂੰ ਇੱਕ ਆਪਣੀ ਪ੍ਰੋਪਰਟੀ ਸਮਝ ਕੇ ਸਮਝਿਆ ਜਾਵੇ, ਨਾ ਕਿ ਕੋਈ ਇਸ ਬੂਟੇ ਨਾਲ ਛੇੜਖਾਨੀ ਕਰੇ। ਇਹਨੂੰ ਪਾਣੀ ਪਾਉਣ ਦੀ ਕੋਸ਼ਿਸ਼ ਕਰੋ। ਪਾਣੀ ਬਹੁਤ ਦਿਨੋਂ ਦਿਨ ਥੱਲੇ ਵੱਧਦਾ ਜਾ ਰਿਹਾ। ਜਿੰਨੇ ਅਸੀਂ ਬੂਟੇ ਵੱਧ ਲਾਵਾਂਗੇ, ਉਨਾ ਹੀ ਸਾਡੇ ਜਿਹੜਾ ਪਾਣੀ ਦਾ ਜਿਹੜਾ ਉਤਰਾਅ ਉੱਪਰ ਆਊਗਾ। ਤੇ ਬਿਮਾਰੀਆਂ ਤੋਂ ਰਹਿਤ ਕਰਨ ਲਈ ਆਪਣੇ ਘਰਾਂ ਦੇ ਵਿੱਚ ਪਾਣੀ ਜਮ੍ਹਾਂ ਨਾ ਹੋਣ ਦਿਓ, ਉਹਦੇ ਵਿੱਚ ਟਾਈਮ ਟੂ ਟਾਈਮ ਪਾਣੀ ਚੇਂਜ ਕਰੋ। ਨੰਬਰ ਦੋ, ਆਪਣੇ ਜਿੰਨੇ ਵੀ ਐਨ ਆਰ ਆਈ ਭਰਾ ਆ ਉਹਨਾਂ ਨੂੰ ਅਸੀਂ ਅਪੀਲ ਇੱਕ ਵਾਰੀ ਫੇਰ ਕਰਦੇ ਹਾਂ ਕਿ ਜੋ ਸਾਡੇ ਪਿੰਡ ਦੇ ਵਿੱਚ ਕਮੀਆਂ ਆ, ਤੁਸੀਂ ਇਸ ਪਿੰਡ ਦਾ ਸਹਿਯੋਗ ਕਰੋ ਤਾਂ ਕਿ ਆਪਾਂ ਉਹ ਕਮੀਆਂ ਨੂੰ ਵੀ ਦੂਰ ਕਰ ਸਕੀਏ, ਜੋ ਕਿਸੇ ਗਰੀਬ ਦੀ ਮਦਦ ਕਰਨ ਵਾਲੀ ਉਹ ਵੀ ਕਰ ਸਕੀਏ।